ਕਰਾ ਜੋਗੇ ਜਿਹੜਾ ਧਰਨਾ ਲਗਾਇਆ ਜੀ ਕਰ ਇਹ ਜੀ ਗੁਰਦੁਆਰਾ ਛੇਵੇਂ ਪਾਸ਼ਾਹੀ ਦਾ ਸ੍ਰੀ ਹਰਗੋਬਿੰਦ ਪਾਸ਼ਾਹੀ ਦਾ ਚਨ ਸ਼ੋਪਰਾਪਤ ਧਰਤੀ ਆਏ ਬੋਲੀ ਸਿਟੀ ਦੇ ਅੰਦਰ ਗੁਰਦੁਆਰਾ ਸਾਹਿਬ ਆ ਜਿਹੜੀ ਪਿੰਡ ਮਾਲ ਦੀ ਜਮੀਨ ਦੇ ਦੂਰ ਦੇ ਅੰਦਰ ਆਉਂਦਾ ਜੀ ਤੇ तकरीबन 100 ਸਾਲ ਤੋਂ ਵੀ ਪੁਰਾਣਾ ਜਿਹੜਾ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੇ ਜਿਹੜੇ ਆ ਬੋਰਡ ਲਗਾਏ ਸੀ ਗੁਰਦੁਆਰੇ ਦਾ ਰਸਤਾ ਦੱਸਣ ਵਾਸਤੇ ਉਹ ਵੀ ਸੰਗਤ ਦੇ ਕਹਿਣ ਤੇ ਇਹ ਦੂਰ ਸੰਗਤ ਆਉਂਦੀ ਆ ਅੱਜ ਕੱਲ YouTube ਚੈਨਲ ਜਾਂ ਹੋਰ ਚੈਨਲ ਦੇ ਥਰੂ ਸੰਗਤ ਕਾਫੀ ਜੁੜਦੀ ਆ ਕੀਰਤਨ ਹੁੰਦਾ ਆ ਐਤਵਾਰ ਦੇ ਐਤਵਾਰ ਤੇ ਉਹ ਸੰਗਤ ਨੂੰ ਪਰੇਸ਼ਾਨੀ ਆਉਂਦੀ ਉਹਦੇ ਕਰਕੇ ਸਾਈਨ ਬੋਰਡ ਲਾਏ ਸੀ ਤੇ ਉਹਦੇ ਤੇ ਲਿਖਿਆ ਵੀ ਇਹੋ ਹੀ ਸ੍ਰੀ ਦਾਲਤ ਸਾਹਿਬ ਭੋਲੀ ਸਿਟੀ 3 ਦਿਨ ਪਹਿਲਾਂ ਲਗਾਏ ਇਹਨਾਂ ਨੇ ਬਿਨਾਂ ਦੱਸਿਓ ਹੀ ਉਹ ਬੋਰਡ ਜਿਹੜੇ ਆ ਪੁੱਟ ਦਿੱਤੇ ਉਸ ਤੋਂ ਬਾਅਦ ਫੇਰ ਨਵੇਂ ਬੋਰਡ ਲਗਾਏ ਗਏ ਕੱਲ ਸ਼ਾਮੀ ਮਹਾਰਾਜ ਦੀ ਅਰਦਾਸ ਬੇਨਤੀ ਕਰਕੇ ਲਗਾਏ ਜੀ ਲੋ ਇਹਨਾਂ ਨੂੰ ਸਮੱਤ ਬਖਸ਼ਣ ਮਹਾਰਾਜ ਵੀ ਹੋ ਜਾ ਗਲਤ ਕੰਮ ਨਾ ਕਰਨ ਸਰਕਾਰੀ ਜਗ੍ਹਾ ਦੇ ਉੱਪਰ ਲੱਗੇ ਜੀ ਬੋਰਡ ਤੇ ਇਹਨਾਂ ਨੇ ਬੋਰਡ ਜਿਹੜੇ ਆ ਰਾਤ 2:30 ਵਜੇ ਦੇ ਕਰੀਬ ਸਾਡੇ ਵੱਲੋਂ ਤੇ ਚੋਰੀ ਕਰਕੇ ਹੀ ਲੈ ਗਏ ਕਿ ਜਦੋਂ ਬੋਰਡ ਹੀ ਲੈ ਗਏ ਤੇ ਸਾਡਾ ਤੇ ਚੋਰੀ ਹੋਇਆ ਸੰਗਤ ਦੱਸ ਬੋਰਡ ਤੇ ਇਹਨਾਂ ਨੂੰ ਮਾਰੇ ਸਮੱਤ ਦਵੇ ਵੀ ਇਹ ਕੰਮ ਨਾ ਕਰੇ ਅੱਗੇ ਵੀ ਤਕਰੀਬਨ ਪਿਛਲੇ ਸਾਲਾਂ ਦੇ ਵਿੱਚ ਵੀ ਜਿਹੜਾ ਇੱਕ ਟਰਾਂਸਫਰਮ ਲੱਗਾ ਸੀ ਉਹ ਪਾਸ ਹੋਇਆ ਸੀ 2 ਸਾਲ ਦਾ سلسلہ ਚੱਲਦਾ ਰਿਹਾ ਸੀ ਇਹਨੇ ਟਰਾਂਸਫਰਮ ਨਹੀਂ ਲੱਗਣ ਦਿੱਤਾ ਨਾ ਹੀ ਇਹਨਾਂ ਨੇ ਅਜੇ ਤੱਕ ਬਿਜਲੀ ਦਾ ਕਨੈਕਸ਼ਨ ਦਿੱਤਾ ਅੰਦਰੋਲੀ ਸਿਟੀ ਦੇ ਪਿਛਲੇ ਪਾਸੇ ਉਹ ਪਿੰਡ ਵੱਲੋਂ ਟਰਾਂਸਫਰ ਲਿਆਂਦਾ ਉਹ ਲਗਵਾ ਕੇ ਤੇ ਗੁਰਦੁਆਰਾ ਸਾਹਿਬ ਨੂੰ ਬੀਲੀ ਦਿੱਤੀ ਗਈ ਤੇ ਸਾਡੀ ਜਿਹੜੀ ਮੰਗ ਆ तकरीबन ਲੰਮੇ ਸਮੇਂ ਤੋਂ 7-8 ਸਾਲ ਹੋ ਗਿਆ ਜਿਹੜਾ ਸੀਵਰੇਜ ਦਾ ਪਾਣੀ ਆ ਗੁਰਦੁਆਰੇ ਸਾਹਿਬ ਦਾ ਇਹਨਾਂ ਨੇ ਉਹ ਵੀ ਜਿਹੜਾ ਵਾ ਹੌਲੀ ਸਿਟੀ ਦੇ ਸੀਵਰ ਵਿੱਚ ਨਹੀਂ ਪਾ ਦਿੰਦਾ ਜਦ ਕਿ ਅੱਧੇ ਉਹ ਜਿਆਦਾ ਜਿਹੜੀ ਆ ਕਾਰਪੋਰੇਸ਼ਨ ਦੇ ਅੰਡਰ ਆ ਚੁੱਕੀ ਆ ਸ਼ਰਕਾ ਕਾਰਪੋਰੇਸ਼ਨ ਦੀ ਆ ਅਸੀਂ ਇੱਥੋਂ ਦੇ ਵਸਨੀਕ ਆ ਤੇ ਜਿਹੜਾ ਕੀ ਇਹ ਪਬਲਿਕ ਦੀ ਪ੍ਰਾਪਰਟੀ ਆ ਨਾ ਕਿ ਕਲੋਨਾਈਜ਼ਰ ਤੇ ਪਬਲਿਕ ਦੀ ਪ੍ਰੋਪਰਟੀ ਦੀ ਹੁੰਦੀ ਆ ਮਹਾਰਾਜ ਨਾਲ ਮੱਥਾ ਲਾਉਣ ਡਿਆ ਜੀ ਪਾਣੀ ਨਹੀਂ ਜਾਂ ਦੇਣ ਡਿਆ ਇਹਨਾਂ ਨੂੰ ਮਹਾਰਾਜ ਸਮੱਤ ਬਖਸ਼ੇ ਇਹ ਸਾਰੇ ਸਾਡੀ ਸੰਗਤ ਜਿਹੜੀ ਹੋਲਿਸਿਟੀ ਤੋਂ ਗੋਬਿੰਦ ਐਵੇਨਿਊ ਸੁਵਿਸ਼ਿਟੀ ਸਟੇਪਿੰਡ ਮਾਲ ਤੋਂ ਤੁਸੀਂ ਇਸ ਤੋਂ ਬੰਦੇ ਵਿੱਚ ਜਿਹੜੀ ਧਾਰਮਿਕ ਸੰਸਥਾ ਨਾਲ ਗੱਲਬਾਤ ਕਰੋ ਵੀ ਬੇਦਖੀ ਦਿੱਤੀ ਗਈ ਹੈ ਕਿੱਤੀ ਆ ਸਾਰੀ ਸੰਗਤਾਂ ਸੰਸਥਾਵਾਂ ਵੀ ਨਾਲ ਆ ਜੀ ਤੇ ਉਹਨਾਂ ਨੂੰ ਦੱਸਿਆ ਵੀ ਆ ਬੇਨਤੀ ਕੀਤੀ ਹੈ ਉਹਨਾਂ ਨੂੰ ਜਿਹੜੇ ਗੁਰੂ ਘਰ ਨੂੰ ਜੇ ਸਾਨੂੰ ਇਹ ਰਸਤਾ ਨਹੀਂ ਦੇਣਾ ਜਿਹੜੇ ਸਾਡੇ ਸਰਕਾਰੀ ਰਸਤੇ ਆ ਪਿੰਡ ਵੱਲੋਂ ਆਉਂਦੇ ਆ ਸਾਡੇ ਉਹ ਰਸਤੇ ਖੋਲ ਦਿੱਤੇ ਜਾਣ ਸਾਡਾ ਇੱਕ ਰਸਤਾ ਆਉਂਦਾ ਵਾ ਮੇਨ 16 ਫੁੱਟ ਦਾ ਸੂਸੀ ਸਿਟੀ ਧਣੀ ਗੋਬਿੰਦ ਸਿੰਘ ਸਿਟੀ ਧਣੀ ਉਹ ਵੀ ਇਹਨੇ ਗਾੜੀ ਦੁਆਰਾ ਕੀਤੀਆਂ ਵਾ ਸਾਨੂੰ ਪਿੰਡ ਵਾਲਿਆਂ ਨੂੰ ਆਕੇ ਸਾਡੀਆਂ ਜ਼ਮੀਨਾਂ ਹੀ ਸਾਡੇ ਰਸਤੇ ਆ ਸਾਨੂੰ ਰਸਤੇ ਦੇ ਦੇਣ ਸਾਡੇ ਪਿੱਛੇ ਉਹ ਵੀ ਆਉਂਦੇ ਗੁਰਦੁਆਰੇ ਸਾਹਿਬ ਨੂੰ ਰਸਤਾ ਜੇ ਸਾਨੂੰ ਇਹ ਨਹੀਂ ਰਸਤਾ ਦੇਣਾ ਆਇਲਾ ਸਾਹਿਬ ਆ ਕੀ ਕੀ ਸੁਵਾਸ਼ਨ ਦੇ ਆਇਲਾ ਸਾਹਿਬ ਤੇ ਸਾਨੂੰ ਵਿਸ਼ਵਾਸ ਆ ਚਲੋ ਬਹੁਤ ਵਧੀਆ ਇਨਸਾਨ ਆ ਵੀ ਉਹ ਕੰਮ ਕਰਦੇ ਲੋਕਾਂ ਦੇ ਤੇ ਆ ਸਾਡਾ ਵੀ ਜਿਹੜਾ ਮਸਲਾ ਹੱਲ ਕਰਨਗੇ ਸਾਡਾ ਪਰਸਨਲੀ ਮਸਲਾ ਨਹੀਂ ਹੈਗਾ ਸੰਗਤ ਦਾ ਮਸਲਾ ਵਾ ਗੁਰੂ ਘਰ ਦਾ ਮਸਲਾ ਵਾ ਕੋਈ ਕਿਸੇ ਨੇ ਆਪਣੀ ਐਡ ਨਹੀਂ ਕੀਤੀ ਵੀ ਕੋਈ ਆਪਣਾ ਬੋਰਡ ਦੀ ਐਡ ਕੀਤੀ ਹੋਵੇ ਕਿਸੇ ਦੀ ਕੋਈ ਸ਼ਾਪ ਆ ਕੋਈ ਫੈਕਟਰੀ ਆ ਇਹ ਤੇ ਗੁਰੂ ਘਰ ਦਾ ਬੋਰਡ ਸੀ ਮੰਗ ਕਰਦੇ ਜੀ ਮੰਗ ਕਰਦੇ ਆ ਜੀ ਜਿਸ ਤਰ੍ਹਾਂ ਉਹਨੇ ਚੋਰੀ ਕਰਕੇ ਖੜਿਆ ਬੋਰਡ ਸਾਡਾ ਬੋਰਡ ਲਾ ਦੇਵੇ ਤੇ ਸਾਨੂੰ ਠੀਕ ਹੈ ਸੈਟੀਸਫਾਈ ਨਹੀਂ ਬੋਰਡ ਲਾਉਂਦਾ ਨਹੀਂ ਇੱਥੇ ਬਹਾਂਗੇ ਇਸੇ ਤਰ੍ਹਾਂ ਧਰਨਾ ਦੇਵਾਂਗੇ ਭੁਖੜਤਾਲ ਵੀ ਕਰਨੀ ਉਹ ਵੀ ਕਰਾਂਗੇ ਰਸਤਿਆਂ ਦੀ ਗੱਲ ਕੀਤੀ ਕਿੰਨੇ ਰਸਤੇ ਜਾਂਦੇ ਤੇ ਇਹਨੇ ਬੰਦ ਕੀਤੇ ਇਹਨਾਂ ਨੇ ਰਸਤੇ ਤਕਰੀਬਨ ਇੱਥੋਂ ਦੇ 7-8 ਰਸਤੇ ਜਿਹੜੇ ਆਉਂਦੇ ਗੁਰਦੁਆਰੇ ਸਾਹਿਬ ਨੂੰ ਹੂੰ ਸਰਕਾਰੀ ਰਸਤੇ ਆ ਸਾਰੇ ਬੰਦ ਕੀਤੇ ਨੇ ਸਰ ਉਹ ਖੁੱਲਣੇ ਚਾਹੀਦੇ ਆਹ ਰਸਤਾ ਨਹੀਂ ਦੇਣਾ ਨਾ ਦੇ ਸਾਡਾ ਪਿੱਛੇ 16 ਫੁੱਟ ਦਾ ਰਸਤਾ ਡਰੇਨ ਨੂੰ ਲੱਗਦਾ ਵਾ ਉਹ ਰਸਤੇ ਆ ਜਾ ਕਰਾਂਗੇ ਸੰਤਨ ਨੂੰ ਕਿਉਂ ਮਨਾ ਕਰਦਾ ਜਦ ਕਿ ਜਗਾ ਪਿੰਡ ਬਾਲ ਦੀ ਆ ਠੀਕ ਆ ਜ਼ਿਮੀਦਾਰਾਂ ਨੇ ਵੇਚ ਦਿੱਤੀ ਆ ਨਾ ਤੇ ਪਿੰਡ ਬਾਲ ਹੀ ਵੱਜਣਾ ਨਾ ਸਰਕਾਰੀ ਜਗ੍ਹਾ ਰਸਤਾ ਥੋੜੇ ਵਿੱਚ ਆ ਖਾਲ ਥੋੜੇ ਵਿੱਚ ਖਾਲ ਕਿਲੇ ਕਿਲੇ ਵਿੱਚ ਆ ਤੇ ਇਹ ਆਉਣ ਤੋਂ ਸੰਗਤ ਨੂੰ ਵੀ ਆਉਣ ਤੋਂ ਪਾਬੰਦੀ ਆ ਜੀ ਬਾਹਰ ਦੀ ਸੰਗਤ ਨਾ ਆਵੇ ਠੀਕ ਠੀਕ ਦਾ ਬਾਲਕ ਜੀ ਆਏ ਜੇ ਕੀ ਮਾਮਲਾ ਜੀ ਇਹ ਹੌਲੀ ਸਿਟੀ ਕਲੋਨੀ ਹੈ ਜੀ ਇੱਥੇ ਨਾ ਮਤਲਬ ਰੈਜ਼ੀਡੈਂਟ ਰਹਿੰਦੇ ਨੇ ਔਰ ਪਿੱਛੇ ਗੁਰੂ ਘਰ ਹੈ ਉਹਦਾ ਬੋਰਡ ਲਾਇਆ ਸੀ ਇਹਨਾਂ ਦਾ ਮੰਨਣਾ ਹੈ ਕਿ ਬੋਰਡ ਜਿਹੜਾ ਇੱਥੇ ਕੋਲੋਨਾਈਜ਼ਰ ਉਹਨਾਂ ਕੋਈ ਸਾਡਾ ਉੱਟਤਾ ਹੈ ਤੇ ਇਹਨਾਂ ਨੇ ਸਾਰਾ ਰਸਤਾ ਰੋਕਤਾ ਬਲੌਕ ਕਰਕੇ ਧਰਨਾ ਲਾਤਾ ਸੋ ਹੁਣ ਕੋਲੋਨਾਈਜ਼ਰ ਜਿਹੜੀ ਕਲੋਨੀ ਦੇ ਅੰਦਰ ਰੈਜ਼ੀਡੈਂਟ ਹੈ ਕਿਉਂਕਿ ਸਾਡੇ ਲਾਗ ਨੇ ਲਾਗ ਨੇ ਉਹਨਾਂ ਸਾਰਿਆਂ ਦੇ ਫੋਨ ਆਏ ਕਿ ਜਾ ਕੇ ਸਾਡਾ ਇੱਕ ਰਸਤਾ ਖਲਾ ਕੇ ਦਿਓ ਬੱਚੇ ਨੇ ਜਾਣਾ ਸਾਰੇ ਨੇ ਆਉਣਾ ਜਾਣਾ ਸੋ ਮੈਂ ਆ ਕੇ ਇਹਨਾਂ ਨੂੰ ਰਿਕਵੈਸਟ ਕੀਤੀ ਹੈ ਕਿ ਜਿਹੜੀ ਤੁਹਾਡੀ ਕੋਈ ਉਹ ਤੁਸੀਂ ਆਪਣੀ ਸ਼ਿਕਾਇਤ ਕਰ ਦੋ ਤੇ ਪੁਲਿਸ ਉਹਦੀ ਦੇਖ ਲੇਗੀ ਤੇ ਆਪਾਂ ਨੂੰ ਗੁਰੂ ਘਰ ਦਾ ਜਿਹੜਾ ਜਿਹੜਾ ਰਸਤੇ ਜਿਹੜੇ ਆਮ ਲੋਕ ਕਿ ਰੈਜੀਡੈਂਸ ਬਹੁਤ ਵੱਡੀ ਕਲੋਨੀ ਹੈ ਬੱਚਿਆਂ ਨੇ ਜਾਣਾ ਆਉਣਾ ਕੋਈ ਦੁੱਖ ਸੁੱਖ ਹੈ ਮੈਂ ਇਹਨਾਂ ਨੂੰ ਇਹ ਰਿਕਵੈਸਟ ਕੀਤੀ ਕਿ ਤੁਸੀਂ ਉਹ ਨਜ਼ਰ ਰਸਤਾ ਬਲਾਕ ਨਾ ਕਰੋ ਤੁਹਾਡੀ ਜਿਹੜੀ ਕੋਈ ਮੰਗ ਹੈ ਜਾਂ ਕੋਈ ਤੁਹਾਡਾ ਮੁਸ਼ਕਲ ਹੈ ਉਹ ਤੁਸੀਂ ਕਾਨੂੰਨ ਦੇ ਦਾਇਰੇ ਚ ਲੈ ਆਓ ਉਹ ਜੋ ਉਹ ਵੀ ਕਾਨੂੰਨ ਫੈਸਲਾ ਕਰੂਗਾ ਉਹ ਤੁਸੀਂ ਮੰਨ ਲਓ ਪਰ ਆੜਾ ਰਸਤਾ ਹੈ ਇਹ ਤੁਸੀਂ ਮਨ ਪਬਲਿਕ ਆਸ ਤੇ ਫੋਟੋ ਨਹੀਂ ਆੜਾ ਨਾ ਤਾਂ ਮੈਂ ਰਸਤਾ ਦਿੱਤਾ ਆਇਆ ਹੈ ਆੜਾ ਨਾ ਤਾਂ ਰਸਤਾ ਦਿੱਤਾ ਆਇਆ ਹੈ ਸੁਣਵਾਈ ਨਹੀਂ ਕਰ ਰਹੇ ਜੀ ਨਹੀਂ ਸੁਣਵਾਈ ਕਰਨਗੇ ਕਿਉਂ ਨਹੀਂ ਕਰਨਗੇ ਪੁਲਿਸ ਦਾ ਕੰਮ ਆ ਜਸਟੀਫਿਕੇਸ਼ਨ ਕਰਨੀ ਹੈ ਔਰ ਹਰ ਇੱਕ ਦੀ ਸੁਣਵਾਈ ਕਰਨੀ ਕਿਉਂ ਨਹੀਂ ਕਰੂ ਪੁਲਿਸ ਕਰਨੀ ਕੀਤੀ ਹੈ ਜੀ ਬੋਰਡ ਹੁਣ ਤਾਂ ਗੱਲੇ ਮੈਂ ਨਾ ਜੋ ਵੀ ਤਹਿਕੀਕਾਤ ਦਾ ਵੇਛਾ ਜਿੰਨੇ ਫੁੱਟਿਆ ਉਹਦੀ ਤਾਂ ਕਰ ਰਹੀ ਕਰਨ ਇਹ ਬੇਦਬੀ ਹੋਈ ਹੈ ਉਹ ਚ ਕੋਈ ਦੋਰ ਐ ਨਹੀਂ ਹੁਣ ਕੀ ਵਿਸ਼ਵਾਸ ਮੈਂ ਇਹ ਦਵਾ ਜੋ ਇਹਨਾਂ ਨੇ ਕਿਹਾ ਮੈਂ ਇਹਨਾਂ ਦੀ ਗੱਲ ਸੁਣ ਕੇ ਮੈਂ ਮਹਿਕਮੇ ਸਾਹਿਬ ਨੂੰ ਕਿਹਾ ਵੀ ਤੁਸੀਂ ਜਿਹੜੀ ਵੀ ਬਣਦੀ ਆ ਕੇ ਇਹਨਾਂ ਦੀ ਗੱਲ ਸੁਣੋ ਪਹਿਲਾਂ ਤਾਂ ਮ ਉਹਨਾਂ ਦਾ ਪੱਖ ਵੀ ਸੁਣੋ ਜਿਹਨਾਂ ਦੇ ਇਲਜ਼ਾਮ ਲਾ ਰਹੇ ਉਹਨਾਂ ਪੁੱਟੇ ਆ ਕਿ ਕਿਸੇ ਹੋਰ ਨੇ ਪੁੱਟੇ ਮੈਂ ਖੂਬ ਹੀ ਸੁਣੋ ਸਾਰੇ ਤੇ ਜਿਹੜੀ ਜਿਹੜੀ ਜਿਹੜਾ ਜੋ ਵੀ ਇਹਦਾ ਕਾਨੂੰਨੀ ਪੱਖ ਬੰਦਾ ਹੋ ਜਾਏ ਨਾ ਸੁਣਵਾਇ ਤੇ ਲੰਬਾ ਸਮਾਂ ਤਰ੍ਹਾਂ ਚੱਲੇਗਾ ਇਹ ਤੇ ਫਿਰ ਹੁਣ ਜਿਹਨੇ ਜਿਹਨੇ ਜਸਟਿਸ ਲੈਣਾ ਹੁੰਦਾ ਉਹ ਤੇ ਫਿਰ ਉਹਨਾਂ ਦਾ ਫੈਸਲਾ ਨਾ ਜੇ ਜਸਟਿਸ ਮੰਨਨਗੇ ਨਹੀਂ ਦਿੰਦਾ ਉਹ ਤੇ ਫਿਰ ਉਹਨਾਂ ਦਾ ਫੈਸਲਾ ਨਾ